ਬਾਬਾ ਬੁੱਲ੍ਹੇ ਸ਼ਾਹ ਜੀ ਸਾਨੂੰ ਸਮਝਾਉਂਦੇ ਹਨ ਕਿ ਜੋ ਵੀ ਇਨਸਾਨ, ਵਸਤੂ ਸਮੇਂ ਵਿੱਚ ਪੈਦਾ ਹੋਈ ਆ, ਉਹਨੇ ਸਮੇਂ ਵਿੱਚ ਹੀ ਖਤਮ ਹੋ ਜਾਣਾ। ਆਪ ਸਰਵਣ ਕਰੋ ਜੀ। ਮਾਟੀ ਕਦਮ ਕਰੇਂਦੀ ਯਾਰ, ਮਾਟੀ ਕਦਮ ਕਰੇਂਦੀ ਯਾਰ। ਮਾਟੀ ਜੋੜਾ ਮਾਟੀ ਘੋੜਾ, ਮਾਟੀ ਜੋੜਾ ਮਾਟੀ ਘੋੜਾ, ਮਾਟੀ ਦਾ ਅਸਵਾਰ। ਮਾਟੀ ਮਾਟੀ ਨੂੰ ਦੌੜਾਏ, ਮਾਟੀ ਦੀ ਖੜਕਾਰ। ਮਾਟੀ ਕਦਮ ਕਰੇਂਦੀ ਯਾਰ, ਮਾਟੀ ਕਦਮ ਕਰੇਂਦੀ ਯਾਰ। ਮਾਟੀ ਮਾਟੀ ਨੂੰ ਮਾਰਨ ਲੱਗੀ, ਮਾਟੀ ਮਾਟੀ ਨੂੰ ਮਾਰਨ ਲੱਗੀ, ਮਾਟੀ ਦੇ ਹਥਿਆਰ। ਜਿਸ ਮਾਟੀ ਪਰ ਬਹੁਤੀ ਮਾਟੀ, ਜਿਸ ਮਾਟੀ ਪਰ ਬਹੁਤੀ ਮਾਟੀ, ਤਿਸ ਮਾਟੀ ਹੰਕਾਰ। ਮਾਟੀ ਕਦਮ ਕਰੇਂਦੀ ਯਾਰ, ਮਾਟੀ ਕਦਮ ਕਰੇਂਦੀ ਯਾਰ। ਮਾਟੀ ਬਾਗ ਬਗੀਚਾ ਮਾਟੀ, ਮਾਟੀ ਬਾਗ ਬਗੀਚਾ ਮਾਟੀ, ਮਾਟੀ ਦੀ ਗੁਲਜ਼ਾਰ। ਮਾਟੀ ਮਾਟੀ ਨੂੰ ਵੇਖਣ ਆਈ, ਮਾਟੀ ਦੀ ਇਹ ਬਹਾਰ। ਮਾਟੀ ਕਦਮ ਕਰੇਂਦੀ ਯਾਰ, ਮਾਟੀ ਕਦਮ ਕਰੇਂਦੀ ਯਾਰ। ਹੱਸ ਖੇਡ ਮੁੜ ਮਾਟੀ ਹੋਈ, ਹੱਸ ਖੇਡ ਮੁੜ ਮਾਟੀ ਹੋਈ, ਮਾਟੀ ਪੌਂ ਪਸਾਰ। ਬੁੱਲ੍ਹਾ ਇਹ ਬੁਝਾਰਤ ਬੁੱਝੇ, ਲਾਹ ਸਿਰੋਂ ਭੋਏਂ ਮਾਰ। ਮਾਟੀ ਕਦਮ ਕਰੇਂਦੀ ਯਾਰ, ਮਾਟੀ ਕਦਮ ਕਰੇਂਦੀ ਯਾਰ। ਅੱਗੇ ਆ ਜੀ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਖਿਓ ਨਾਉ। ਚਾਰ ਦਿਵਸ ਕੇ ਪਹੁਨੇ, ਵਡ ਵਡ ਰੂੰਧੇ ਠਾਓ। ਚਾਰ ਦਿਵਸ ਕੇ ਪਹੁਨੇ, ਵਡ ਵਡ ਰੂੰਧੇ ਠਾਓ। ਅੱਗੇ ਆ ਜੀ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਨਿਘਰਿਆਂ ਘਰ ਆਓ। ਸਰ ਪਰ ਮੈਥੈ ਆਵਣਾ, ਮਰਣੋਂ ਨਾ ਡਰਿਆ ਹੋ। ਸਰ ਪਰ ਮੈਥੈ ਆਵਣਾ, ਮਰਣੋਂ ਨਾ ਡਰਿਆ ਹੋ। ਅੱਗੇ ਆ ਜੀ। ਸਿਰ ਸਿਰ ਰਿਜ਼ਕ ਜਿਨ੍ਹਾਂ ਦਾ ਲਿਖਿਆ, ਸਿਰ ਸਿਰ ਰਿਜ਼ਕ ਜਿਨ੍ਹਾਂ ਦਾ ਲਿਖਿਆ, ਸੋਈ ਸਿਰ ਸਿਰ ਉਮਰ ਲਖਾਈ। ਨਾ ਉਹ ਘਟੇ ਘਟਾਏ ਮੂਲੋਂ, ਨਾ ਉਹ ਵਧੇ ਵਧਾਏ। ਕਰ ਗੁਜ਼ਰਾਨ ਉੱਤੇ ਵੱਲ ਜਾਸੀ, ਕਰ ਗੁਜ਼ਰਾਨ ਉੱਤੇ ਵੱਲ ਜਾਸੀ, ਮੁੜ ਫਿਰ ਉੱਤੋਂ ਚਿਤ ਜਾਈ। ਕੀ ਸਿਰ ਭਾਰ ਪਿਆ ਮਿੱਤਰਾਂ ਦਾ, ਉਹਨਾਂ ਮਨ ਤੋਂ ਚਾਅ ਭੁਲਾਏ। ਕੀ ਸਿਰ ਭਾਰ ਪਿਆ ਮਿੱਤਰਾਂ ਦਾ, ਉਹਨਾਂ ਮਨ ਤੋਂ ਚਾਅ ਭੁਲਾਏ। ਅੱਗੇ ਆ ਜੀ। ਸਦਾ ਨਾ ਲਾਟ ਚਿਰਾਗਾਂ ਵਾਲੀ, ਸਦਾ ਨਾ ਲਾਟ ਚਿਰਾਗਾਂ ਵਾਲੀ, ਸਦਾ ਨਾ ਸੋਜ ਪਤੰਗਾਂ, ਸਦਾ ਉਡਾਰਾਂ ਨਾਲ ਕਤਾਰਾਂ, ਰਹਿਸਣ ਕਦ ਕੁਲੰਗਾਂ। ਸਦਾ ਨਹੀਂ ਹੱਥ ਮਹਿੰਦੀ ਰੱਤੇ, ਸਦਾ ਨਾ ਛਣਕਣ ਵੰਗਾਂ। ਸਦਾ ਨਹੀਂ ਹੱਥ ਮਹਿੰਦੀ ਰੱਤੇ, ਸਦਾ ਨਾ ਛਣਕਣ ਵੰਗਾਂ। ਸਦਾ ਨਾ ਛੋਪੇ ਪਾ ਮੁਹੰਮਦ, ਰਲ ਮਿਲ ਵੈਸਣ ਸੰਗਾਂ। ਸਦਾ ਨਾ ਛੋਪੇ ਪਾ ਮੁਹੰਮਦ, ਰਲ ਮਿਲ ਵੈਸਣ ਸੰਗਾਂ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।